ਉਹਦੇ ਨਾਲ ਦਾ ਸਾਨੂੰ
ਐਪਲੀਕੇਸ਼ਨ ਲੈ ਕੇ
ਚਲੋ ਚਲੋ, ਆਓ ਸਾਰੇ ਨੂੰ ਬੋਲਣ ਦਾ ਜਾਓ ਉੱਥੋਂ ਕਹਿੰਦਾ।
ਕਿੱਥੇ ਜਾਣਾ?
ਜਾ ਕੇ ਮੁੜ ਕੇ ਆ ਭੈਣ ਚੋਦ, ਹੂਟਰ ਵਜਾਉਂਦਾ ਗਿਆ ਉੱਥੇ।
ਗਏ ਤਾਂ ਗਿਆ।
ਇਹ ਤੁਹਾਨੂੰ ਸ਼ਿਕਾਇਤ ਕੀਤੀ, ਸ਼ਿਕਾਇਤ ਕਰਤਾ ਸੀ ਆ। ਅਸੀਂ ਤੁਹਾਨੂੰ ਸ਼ਿਕਾਇਤ ਕੀਤੀ ਵੀ ਸਾਡੇ ਗੇਟ 'ਚ ਤਰਪਾਲਾਂ ਭਰੀਆਂ, ਤੁਸੀਂ ਉੱਥੇ ਕਿਉਂ ਨਹੀਂ ਆਏ? ਤੁਸੀਂ ਇਸ ਗਲੀ 'ਚ ਕਿਉਂ ਆਏ ਆ? ਕੀ ਕਰਨ ਆਏ ਸੀ ਇਸ ਗਲੀ 'ਚ?
ਭਾਜੀ ਬਾਹਰ ਖੜੇ।
ਤੁਹਾਨੂੰ ਘਰ ਪਹਿਲਾਂ ਪਤਾ ਸੀ ਇਹਨਾਂ ਦਾ? ਤੁਹਾਨੂੰ ਘਰ ਪਹਿਲਾਂ ਪਤਾ ਸੀ? ਕਿਹਤੋਂ ਪੁੱਛਿਆ? ਕਿਹਤੋਂ ਪੁੱਛਿਆ ਤੁਸੀਂ ਘਰ? ਲਿਆਓ ਬੰਦਾ ਨਾਲ ਲਿਆਓ, ਕਿਹਤੋਂ ਘਰ ਪੁੱਛਿਆ ਤੁਸੀਂ? ਤੁਹਾਨੂੰ ਸੱਦਿਆ ਤਾਂ ਉੱਥੇ ਜਿੱਥੇ ਤੁਹਾਡੇ ਕਿਰਪਾਨਾਂ ਵੱਜੀਆਂ, ਤੁਸੀਂ ਇਸ ਗਲੀ 'ਚ ਕੀ ਕਰਨ ਆਏ? ਤੁਸੀਂ ਪਹਿਲਾਂ ਮੌਕਾ ਦੇਖੋ, ਕਿਰਪਾਨਾਂ ਕੀ ਵੱਜਿਆ, ਕੀ ਹੋਇਆ ਕੀ ਮੌਕੇ ਤੇ।
ਗੱਲ ਕਹੀ, ਮੈਂ ਕਿਹਾ ਇਦਾਂ ਕਰਕੇ ਸਾਡੇ ਨਾਲ ਘਟੌੜਾ ਫਰਨੀਚਰ ਵਾਲੇ ਆ ਵੀ ਉਹਨਾਂ ਦੇ ਮੁੰਡਾ ਨਾ ਖੰਡਾ ਮਾਰ ਕੇ ਗਿਆ ਆ। ਮੈਨੂੰ ਫੋਨ ਆਇਆ, ਅਸੀਂ ਇੱਥੇ ਖੜੇ ਆ ਵੀ ਸਰ ਤੁਸੀਂ ਇੱਥੇ ਆ ਜਾਓ।
ਸਵੇਰੇ ਆਪਣਾ ਮੁੰਡਾ ਪੇਸ਼ ਕਰੋ ਜੀ, ਮੇਰੇ ਮੈਂ ਹੁਣੇ ਪਰਚਾ ਦਰਜ ਕਰ।
ਹਾਂਜੀ ਭਾਈ।
ਜੀ, ਜਿੱਥੇ ਉਹ ਕਿਰਪਾਨਾਂ ਮਾਰ ਕੇ ਗਿਆ।
ਨਾਮ ਕੀ ਹੈ ਭਾਈ ਤੁਹਾਡਾ?
ਮੇਰਾ ਨਾਮ ਗੋਪਾਲ ਕਿਸ਼ਨ ਹੈ ਜੀ।
ਅੱਛਾ ਜੀ।
ਆਹ ਕਿਰਪਾਨਾਂ ਮਾਰ ਕੇ ਗਿਆ ਜੀ, ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ, ਸਵੇਰ ਦੀ ਕੀਤੀ ਹੋਈ ਆ।
ਕੌਣ ਮਾਰ ਕੇ ਗਿਆ ਜੀ?
ਇਹ ਰਹਿੰਦੇ ਆ ਜੀ ਡਾਕਖਾਨਾ ਰੋਡ ਤੋਂ ਅੱਗੇ ਜਾ ਕੇ ਕੇਲੇ ਵਾਲੇ ਗੋਦਾਮ ਦੇ ਵਾਲੇ ਪਾਸੇ ਬੰਦੇ।
ਅਮਲੀ ਆ ਮੁੰਡੇ, ਨਸ਼ਾ ਵੇਚਦੇ ਆ।
ਅਸੀਂ ਸਵੇਰ ਦੀ ਕੰਪਲੇਂਟ ਕਰਾਈ ਆ, ਕੋਈ ਕਾਰਵਾਈ ਨਹੀਂ ਹੋਈ ਜੀ। ਹੁਣ ਉਹ ਸ਼ਰੇਆਮ ਕਿਰਪਾਨਾਂ ਮਾਰ ਕੇ ਗਿਆ।
ਸਵੇਰੇ ਕਿੰਨੇ ਵਜੇ ਦੀ ਗੱਲ ਹੈ ਜੀ?
ਤੇ ਸਵੇਰੇ 12-1 ਵਜੇ ਦੀ ਗੱਲ ਹੈ ਜੀ। ਤੇ ਹੁਣ ਦੁਬਾਰਾ ਫੇਰ ਮਾਰ ਕੇ ਗਿਆ ਜੀ ਇਹ। ਤੇ ਪੁਲਿਸ ਦਾ ਜਰਾ ਵੀ ਖੌਫ ਨਹੀਂ, ਪੁਲਿਸ ਨੂੰ ਅਸੀਂ ਗਏ।
ਕੋਈ ਰੰਜਿਸ਼ ਵਗੈਰਾ ਜੀ?
ਸੁਣਵਾਈ ਕਰ ਦੋ ਫਿਰ ਉਹਨਾਂ ਦੇ ਹੱਕ 'ਚ, ਉਹਨਾਂ ਨੂੰ ਇਦਾਂ ਰਹਿੰਦੇ ਜਿੱਦਾਂ ਉਹ ਪ੍ਰਾਹੁਣੇ ਆਏ ਹੁੰਦੇ ਉਹਨਾਂ
ਨਹੀਂ, ਮਾਰ ਕੇ ਕਿਉਂ ਗਏ? ਕੋਈ ਰੰਜਿਸ਼ ਆ? ਰੰਜਿਸ਼ ਆ ਉਹਨਾਂ ਨਾਲ ਕੋਈ?
ਕੋਈ ਰੰਜਿਸ਼ ਨਹੀਂ, ਸਾਡੀ ਐਕਟਿਵਾ ਇੱਥੇ ਗੱਡੀ ਮਾਰ ਕੇ ਗਿਆ ਪਹਿਲਾਂ, ਅਸੀਂ ਸਮਝਾਇਆ, ਨਹੀਂ ਮਾਰਿਆ, ਫਿਰ ਸਾਡੇ ਥੱਪੜ ਮਾਰ ਕੇ ਗਿਆ ਸਾਡੇ ਬਜ਼ੁਰਗ ਬੰਦੇ ਦੇ, ਫਿਰ ਕਿਰਪਾਨਾਂ ਮਾਰ ਕੇ ਗਿਆ। ਹੁਣ ਪੁਲਿਸ ਸਾਨੂੰ ਕਹਿੰਦੀ ਤੇ ਤੁਸੀਂ ਨੱਠ ਜਾਓ ਇੱਥੋਂ ਜੀ। ਇਹਦਾ ਵਜ੍ਹਾ ਕੀ ਹੈ, ਇਹ ਪੁੱਛਣਾ ਚਾਹੁੰਦੇ ਪੁਲਿਸ ਨੂੰ ਵੀ ਸਾਨੂੰ ਨਠਾਈ ਜਾਂਦੀ ਹੈ, ਜਿਹੜਾ ਮੁਜਰਮ ਆ।
ਕੌਣ ਕਹਿ ਰਿਹਾ ਤੁਹਾਨੂੰ ਇਦਾਂ?
ਇਹ ਪੁਲਿਸ ਵਾਲੇ ਜਿਹੜੇ ਕੀ ਐਸਆਈ ਜੋ ਵੀ ਹੈਗੇ ਆ ਜੀ। ਅਸੀਂ ਉਹਨਾਂ ਨੂੰ ਕਿਹਾ ਅਸੀਂ ਐਸਐਸਪੀ ਕੋਲ ਜਾਣਾ, ਕਹਿੰਦੇ ਜਾਓ ਜਿੱਥੋਂ ਜਾਣਾ ਹੈ, ਸਾਨੂੰ ਕੋਈ ਫਰਕ ਨਹੀਂ ਹੈਗਾ। ਇਹ ਸ਼ਬਦ ਉਹਨਾਂ ਦੇ ਆ, ਸਾਡੇ ਨਹੀਂ ਹੈਗੇ, ਉਹਨਾਂ ਦੇ ਸ਼ਬਦ ਆ।
ਮੌਕਾ ਦੇਖਣ ਆਏ ਆ ਪੁਲਿਸ ਵਾਲੇ?
ਪੁਲਿਸ ਵਾਲੇ ਮੌਕਾ ਨਹੀਂ ਦੇਖਣ ਆਏ।
ਅੱਛਾ ਜੀ।
ਅੰਦਰ ਹੀ ਫਰਾਰ ਕਰਾਉਣ ਆਏ ਆ, ਮੌਕਾ ਦੇਖਣ ਨਹੀਂ ਆਏ।
ਜਿਹੜੇ ਮੌਕੇ ਤੇ ਬੰਦੇ
ਸਾਡੀ ਕਾਰਵਾਈ ਨਹੀਂ ਹੋਈ, ਸਾਡੀ ਸੁਣਵਾਈ ਨਹੀਂ ਹੋਈ, ਨਾ ਸਾਡੀ ਕਾਰਵਾਈ ਹੋਈ, ਨਾ ਸਾਡੀ ਸੁਣਵਾਈ ਹੋ ਰਹੀ ਆ ਸਾਰੇ ਮਹੱਲੇ ਦੀ। ਆ 200 ਬੰਦਾ ਇੱਕ ਪਾਸੇ ਆ, ਇੱਕ ਬੰਦਾ ਇਕੱਲਾ ਹੀ ਇੱਕ ਪਾਸੇ ਆ। ਉਹਨੂੰ ਇਦਾਂ ਮਿਲਣ ਗਏ ਜਿੱਦਾਂ ਆਪਾਂ ਜਵਾਈ ਭਾਈ ਨੂੰ ਮਿਲਣ ਜਾਂਦੇ ਆ।
ਠੀਕ ਹੈ ਜੀ।
ਇੰਦਰ ਸਿੰਘ ਆ, ਮੇਰੇ ਭਰਾ ਦੀ ਦੁਕਾਨ ਆ ਜੀ, ਉਹ ਉੱਪਰ ਘਰ ਆ ਇਹਨਾਂ ਦਾ। ਮੁੰਡਾ ਦੁਪਹਿਰੇ ਭਾਜੀ ਦੇ ਥੱਪੜ ਮਾਰ ਕੇ ਗਿਆ ਵੱਡੇ ਦੇ, ਤਰਨਜੀਤ ਦੇ। ਉਦੋਂ ਅਸੀਂ ਉਹਨੂੰ ਸਮਝਾ ਕੇ ਤੋਰਿਆ। ਰਾਤੀ ਹੁਣ ਫੇਰ ਕਿਰਪਾਨਾਂ ਆ ਕੇ ਮਾਰ ਗਿਆ। ਠੀਕ ਹੈ, ਘਰ ਦੇ ਸਾਰੇ ਕੋਠੇ ਤੇ ਅਸੀਂ ਨਿਆਣੇ ਬੱਚੇ ਸਭ ਬੁੜੀਆਂ ਕੋਠੇ ਤੇ ਆ ਤੇ ਗਾਲਾਂ ਗੰਦੀਆਂ ਗੰਦੀਆਂ ਕੱਢ ਕੇ ਗਿਆ। ਸੁਰਿੰਦਰ ਮੋਹਨ ਆਇਆ ਆ, ਸੁਰਿੰਦਰ ਮੋਹਨ ਸਾਰਿਆਂ ਨੂੰ ਕਹੀ ਜਾਂਦਾ, ਕਹਿੰਦਾ ਤੁਸੀਂ ਕੌਣ ਆ, ਤੁਸੀਂ ਕੌਣ ਆ? ਜਿਹੜੇ ਸ਼ਹਿਰ ਦੇ ਮੋਹਤਬਰ ਬੰਦੇ ਆ ਉਹਨਾਂ ਨੂੰ ਵੀ ਕਹੀ ਜਾਂਦਾ ਤੁਸੀਂ ਕੌਣ ਆ, ਦੌੜੋ ਇੱਥੋਂ। ਉਹਨਾਂ ਨਾਲ ਪਿਆਰ ਨਾਲ ਗੱਲ ਕਰਦਾ, ਜਿਨ੍ਹਾਂ ਦੇ ਘਰ 'ਚ ਕਿਰਪਾਨਾਂ ਮਾਰੀਆਂ ਉਹਨਾਂ ਨੂੰ ਧੱਕੇ ਨਾਲ ਦੌੜਾਉਣ ਲੱਗਾ ਆ। ਉਹ ਕਹਿੰਦਾ ਮੈਂ ਨਹੀਂ ਕਿਸੇ ਨੂੰ ਵੀ ਜਾਣਦਾ।
ਕੌਣ ਕਹਿੰਦਾ ਇਦਾਂ?
ਸੁਰਿੰਦਰ ਮੋਹਨ ਕਹਿੰਦਾ, ਕਹਿੰਦਾ ਮੇਰੇ ਤੇ ਜਿਹੜੀ ਕਾਰਵਾਈ ਕਰਨੀ ਕਰ ਦੋ, ਨਹੀਂ ਤਾਂ ਮੈਂ ਤੁਹਾਡੇ ਤੇ ਕਰ ਦੇਣੀ ਆ। ਕਹਿੰਦਾ ਉਹਨਾਂ ਤੇ ਨਹੀਂ ਕਰਨੀ, ਤੁਹਾਡੇ ਤੇ ਕਰਨੀ ਆ। ਇਹ ਪੁਲਿਸ ਦੇ ਇਹ ਹਾਲ ਆ ਗੁਰਾਇਆਂ ਦੀ ਦੇ। ਇਹ ਤਾਂ ਫਿਰ ਸ਼ਰੇਆਮ ਮਰਾ ਦਿਓ, ਜਿਹਦੇ ਘਰ ਮਰਜ਼ੀ ਵੜ ਕੇ ਮਾਰ ਦੇਣ। ਕੀ ਕਰਦੀ ਆ ਸਰਕਾਰ, ਕੀ ਕਰਦੀ ਆ ਪੁਲਿਸ ਗੁਰਾਇਆਂ ਦੀ ਫਿਰ?
ਜਾਂ ਤਾਂ ਫਿਰ ਬੰਦੇ ਨੂੰ ਮਰਾ ਦਿਓ ਜਿਹਦੇ ਘਰ ਮਾਰਨ ਆਏ ਸੀ। ਜੇ ਉਹਨੂੰ ਮਾਰ ਜਾਂਦੇ, ਕੌਣ ਜ਼ਿੰਮੇਵਾਰ ਆ? ਇਹ ਸਾਡੀ ਅਪੀਲ ਆ ਜੀ SHO ਸਾਹਿਬ ਨੂੰ ਕਿ ਸੁਰਿੰਦਰ ਮੋਹਨ ਨੂੰ ਥੋੜਾ ਜਿਹਾ ਸਮਝਾਓ। ਹਰੇਕ ਬੰਦੇ ਨੂੰ ਪੁੱਛਦਾ ਤੂੰ ਕੌਣ ਆ। ਸ਼ਹਿਰ ਦੇ ਮੋਹਤਬਰ ਬੰਦਾ ਆ ਹਰੇਕ ਕੋਈ, ਕੋਈ ਏਦਾਂ ਹੀ ਨਹੀਂ ਤੁਰਿਆ ਫਿਰਦਾ, ਠੀਕ ਆ? ਕੋਈ ਕਿਸੇ ਪਾਰਟੀ ਦਾ, ਕੋਈ ਕਿਸੇ ਪਾਰਟੀ ਦਾ, ਸਾਰੇ ਭਰਾ ਇੱਕ ਇਕੱਠੇ ਹੋਏ ਆ, ਠੀਕ ਆ? ਜੇ ਕੱਲ ਨੂੰ ਉਹ ਪੁਲਿਸ ਵਾਲਾ ਉੱਠ ਕੇ ਕਹੂ, ਹਾਂ ਬਈ, ਜਿਹਦੇ ਘਰ ਮਾਰਿਆ ਉਹਨੂੰ ਕਵੇ ਕਿ ਭਾਈ ਤੁਸੀਂ ਕੀ ਲੈਣਾ ਦੇਣਾ, ਤੁਸੀਂ ਜਿਹਨੇ ਮਾਰੀਆਂ ਉਹਨੂੰ ਤੁਸੀਂ ਪਿਆਰ ਨਾਲ ਰੱਖੋ, ਤਾਂ ਜਿਹਦੇ ਘਰ ਮਾਰੀਆਂ ਉਹਨੂੰ ਤੁਸੀਂ ਕਹੋ ਭੱਜ ਜਾ ਇੱਥੋਂ।